ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਗਲਗਲ ਦਾ ਅਚਾਰ ਬਣਾਵਾਂਗੇ। ਆ ਆਪਣੇ ਕੋਲੇ ਗਲਗਲ ਹੈ, ਇਹ ਹੈ ਜੀ ਸਵਾ ਦੋ ਕਿੱਲੋ ਦੀ, ਇੱਕੋ ਹੀ ਹੈ ਤੇ ਬਹੁਤ ਹੀ ਵਧੀਆ ਹੈਗਾ ਪੀਸ ਇਹ। ਤੇ ਹੁਣ ਆਪਾਂ ਨਾ ਇਹਨੂੰ ਕੱਟਾਂਗੇ ਤੇ ਆਪਾਂ ਇਹਦਾ ਬਣਾਵਾਂਗੇ ਜੀ ਅੱਜ ਅਚਾਰ। ਅਚਾਰ ਨਾ ਇਹ ਬਹੁਤ ਹੀ ਟੇਸਟੀ ਬਣਦਾ ਹੈ, ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਤਾਂ ਬਹੁਤ ਵਧੀਆ ਹੁੰਦਾ ਇਹ ਗਲਗਲ ਦਾ ਅਚਾਰ। ਤੇ ਚਲੋ ਜੀ, ਹੁਣ ਆਪਾਂ ਨਾ ਇਹਦੀ ਕਟਿੰਗ ਕਰਨਾ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਉਤਲਾ ਹਿੱਸਾ ਕੱਟ ਲਾਂਗੇ ਇਸ ਤਰ੍ਹਾਂ ਕਰਕੇ। ਖੁਸ਼ਬੂ ਬੜੀ ਸੋਹਣੀ ਆਉਂਦੀ ਜਦੋਂ ਕੱਟਦੇ ਆ ਨਾ, ਖੁਸ਼ਬੂ ਬਹੁਤ ਸੋਹਣੀ ਆਈ ਜਾਂਦੀ ਹੈ। ਆਹ ਦੇਖੋ, ਆਹ ਆਪਾਂ ਹੁਣ ਕੱਟਤਾ ਤੇ ਹੁਣ ਆਪਾਂ ਦੂਸਰੀ ਦੂਸਰੇ ਲੋਟ ਕੱਟਾਂਗੇ ਇਹਨੂੰ ਇਸ ਤਰ੍ਹਾਂ ਕਰਕੇ। ਆਪਾਂ ਨਾ ਇਹਦੇ ਦੋ ਪੀਸ ਕਰ ਲਏ ਆ, ਹੁਣ ਇੱਕ ਪੀਸ ਸਾਈਡ ਤੇ ਕਰ ਦਿਆਂਗੇ ਕਿ ਤੇ ਆਪਾਂ ਇਸ ਨੂੰ ਕੱਟਾਂਗੇ। ਆਪਾਂ ਹੁਣ ਪੀਸ ਨਾ ਆਪਾਂ ਆਪਦੇ ਹਿਸਾਬ ਨਾਲ ਛੋਟੇ ਵੱਡੇ ਆਪਾਂ ਕਰ ਸਕਦੇ ਹਾਂ। ਤੇ ਜਿਹੜੇ ਵਿੱਚ ਬੀਜ ਆ ਇਹ ਆਪਾਂ ਦੇਵਾਂਗੇ ਕੱਢ। ਹੁਣ ਨਾ ਆਪਾਂ ਪੀਸ ਆਪਦੇ ਹਿਸਾਬ ਨਾਲ ਛੋਟੇ ਵੱਡੇ ਕਰ ਸਕਦੇ ਹਾਂ। ਆਹ ਦੇਖੋ, ਤੇ ਜਿਹੜਾ ਆ ਉੱਤੇ ਛਿਲਕਾ ਜਿਹਾ ਨਾ, ਇਹ ਆਪਾਂ ਲਾਹ ਦਿਆਂਗੇ ਇਸ ਤਰ੍ਹਾਂ ਕਰਕੇ, ਤੇ ਬੀਜ ਵੀ ਆਪਾਂ ਇਹਦੇ ਕੱਢਣੇ ਆ। ਹੁਣ ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰਿਆਂ ਦੇ ਪੀਸ ਕਰ ਲਾਂਗੇ ਛੋਟੇ ਵੱਡੇ। ਜਿਹੜਾ ਉੱਤੇ ਨਾ ਇਹ ਤਾਂ ਜ਼ਰੂਰ ਲਾਹ ਦਿਓ। ਇੱਕ ਪੀਸ ਨਾ ਆਪਾਂ ਗਲਗਲ ਦੇ ਕਰ ਲਏ ਆ ਤੇ ਇੰਨਾ ਦੇਖੋ ਕਚਰਾ ਵਿੱਚੋਂ ਨਿਕਲ ਗਿਆ, ਕਾਗਜ਼ ਪੱਤਰ ਜਿਹੇ ਇਹਦੇ ਵਿੱਚੋਂ, ਬੀਜ ਵੀ ਕੱਢਤੇ ਆਪਾਂ। ਤੇ ਇਹ ਸੀ ਜੀ ਸਵਾ ਦੋ ਕਿੱਲੋ, ਤੇ ਆਹ ਆਪਣਾ ਸੌ ਡੇਢ ਸੌ ਗ੍ਰਾਮ ਵਿੱਚੋਂ ਨਿਕਲ ਗਿਆ, ਦੋ ਕਿੱਲੋ ਹੀ ਰਹਿ ਗਿਆ ਤੇ ਸੌ ਗ੍ਰਾਮ ਕੋਈ ਉੱਤੇ ਹੋਣਾ। ਹੁਣ ਆਪਾਂ ਇਹਦਾ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਕਿਲੋ ਦੇ ਵਿੱਚ ਨਾ ਸੌ ਗ੍ਰਾਮ ਨਮਕ ਪਊਗਾ ਤੇ ਆਪਾਂ ਲਿਆ ਜੀ ਦੋ ਸੌ ਗ੍ਰਾਮ ਨਮਕ। ਇਹ ਹੁਣ ਆਪਾਂ ਇਹਦੇ ਵਿੱਚ ਨਾ ਪਾ ਦਿਆਂਗੇ। ਨਮਕ ਆਪਾਂ ਪਾਤਾ ਤੇ ਇੱਕ ਚਮਚਾ ਆਪਾਂ ਲਿਆ ਅਜਵਾਇਣ ਦਾ, ਇਹਨੂੰ ਥੋੜ੍ਹਾ ਜਿਹਾ ਆਪਾਂ ਕਰੈਸ਼ ਕਰਕੇ ਪਾਵਾਂਗੇ। ਤੇ ਇੱਕ ਚਮਚ ਲਿਆ ਆਪਾਂ ਕਲੌਂਜੀ ਦਾ। ਇਹਦੇ ਵਿੱਚ ਬਹੁਤ ਜ਼ਿਆਦਾ ਮਸਾਲੇ ਨਹੀਂ ਪੈਂਦੇ। ਤੇ ਅੱਧਾ ਕੁ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ। ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੋਧਪੁਰੀ ਮਿਰਚ, ਕੌੜੀ ਬਿਲਕੁਲ ਵੀ ਨਹੀਂ ਹੁੰਦੀ, ਇਹਦੇ ਨਾਲ ਕਲਰ ਸੋਹਣਾ ਆ ਜਾਊਗਾ। ਹੁਣ ਆਪਾਂ ਇਹਨੂੰ ਨਾ ਰਲਾ ਦਿਆਂਗੇ, ਵਿੱਚ ਮਿਕਸ ਕਰ ਦਿਆਂਗੇ ਇਸ ਤਰ੍ਹਾਂ ਕਰਕੇ।
ਤੇ ਆਪਾਂ ਇਹਨੂੰ ਨਾ ਮਿਕਸ ਕਰਕੇ ਇੱਕ ਵਾਰੀ ਆ ਖੁੱਲੇ ਭਾਂਡੇ 'ਚ ਹੀ ਰੱਖਾਂਗੇ ਇੱਕ ਤੋਂ ਦੋ ਦਿਨ। ਤੇ ਇਹਦੇ ਵਿੱਚ ਨਾ ਆਪਾਂ ਦਿਨ 'ਚ ਤਿੰਨ ਤੋਂ ਚਾਰ ਵਾਰੀ ਹਿਲਾਈ ਚੱਲਾਂਗੇ ਤੇ ਆਪਣਾ ਨਾ ਅਚਾਰ ਵਧੀਆ ਥੋੜ੍ਹੇ ਦਿਨਾਂ 'ਚ ਹੀ ਬਣ ਕੇ ਤਿਆਰ ਹੋ ਜਾਊਗਾ। ਫਿਰ ਆਪਾਂ ਇਹਨੂੰ ਪਾ ਦਿਆਂਗੇ ਡੱਬੇ ਦੇ ਵਿੱਚ, ਕਿਸੇ ਵੀ ਵਰਤਮਾਨ 'ਚ, ਕੰਚ ਦੇ 'ਚ ਜਾਂ ਪਲਾਸਟਿਕ ਦੇ 'ਚ, ਜਿਹਦੇ 'ਚ ਪਾਉਣਾ ਆਪਾਂ ਉਹ 'ਚ ਪਾ ਦਿਆਂਗੇ। ਲਓ ਜੀ, ਆਪਣਾ ਅਚਾਰ ਜੀ ਬਣ ਕੇ ਬਿਲਕੁਲ ਤਿਆਰ ਹੋ ਗਿਆ। ਤੇ ਬਸ ਹੁਣ ਆਪਾਂ ਇਹਨੂੰ ਦੋ ਦਿਨ ਰੱਖਾਂਗੇ ਇਹਦੇ ਵਿੱਚ ਤੇ ਆਪਣਾ ਅਚਾਰ ਚਾਰ ਪੰਜ ਦਿਨਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ। ਤੇ ਸਾਡੀ ਗਲਗਲ ਦੇ ਅਚਾਰ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।